ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਦੀ ਵੀਡੀਓ ਬਹੁਤ ਸੋਹਣੀ ਹੋਣ ਵਾਲੀ ਹੈ। ਮੈਨੂੰ ਕਮੈਂਟ ਵੀ ਆਇਆ ਸੀਗਾ ਕਿ ਉਹਨਾਂ ਦੇ ਹੇਅਰ ਨੂੰ ਨਾ ਕਲਰ ਜਿਹੜਾ ਸੂਟ ਨਹੀਂ ਕਰਦਾ ਹੈਗਾ, ਤੇ ਉਹਦੇ ਲਈ ਆਪਾਂ ਵੀਡੀਓ ਲੈ ਕੇ ਆਏ ਹਾਂ। ਜਿਹੜਾ ਮੈਂ ਤੇਲ ਇਸਤੇਮਾਲ ਕਰਦੀ ਹਾਂ, ਆਪਣੇ ਸਾਰਾ ਪਰਿਵਾਰ ਜਿਹੜਾ ਅਸੀਂ ਇਸਤੇਮਾਲ ਕਰਦੇ ਹਾਂ, ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਮੇਰੇ ਵਾਲ ਨੈਚੁਰਲ ਕਲਰ ਔਰ ਲੰਬੇ ਲੰਬੇ ਵਾਲ। ਤੇ ਇਹਦੇ ਨਾਲ ਕੀ ਹੁੰਦਾ, ਮੇਰੇ ਪਹਿਲਾਂ ਕੁਝ ਸਮੇਂ ਪਹਿਲਾਂ ਮੇਰੇ ਨਾ ਛੋਟੇ ਛੋਟੇ ਹੇਅਰ ਜਿਹੜੇ ਸੀ ਨਾ ਇੱਥੇ ਇੱਥੋਂ ਵਾਈਟ ਹੋਣੇ ਸ਼ੁਰੂ ਹੋ ਗਏ ਸੀ ਛੋਟੇ ਛੋਟੇ, ਤੇ ਜਦੋਂ ਦਾ ਇਹ ਤੇਲ ਲਗਾਉਣ ਲੱਗੀ ਜਿਹੜਾ ਬਣਾ ਕੇ, ਤੇ ਜਿਹੜੇ ਵਾਈਟ ਵਾਲ ਨੇ ਕਾਲੇ ਹੋਣੇ ਸ਼ੁਰੂ ਹੋ ਗਏ ਨੇ। ਬਾਕੀ ਤੁਸੀਂ ਯੋਗਾ ਕਰਿਆ ਕਰੋ, ਖਾਣ ਪੀਣ ਵਿੱਚ ਧਿਆਨ ਰੱਖਿਆ ਕਰੋ, ਮਤਲਬ ਵਧੀਆ ਡਾਈਟ ਲਿਆ ਕਰੋ, ਆਵਲਾ ਖਾਇਆ ਕਰੋ, ਪਾਣੀ ਪੀਆ ਕਰੋ ਵੱਧ ਤੋਂ ਵੱਧ, ਤੁਹਾਡੇ ਵਾਲ ਜਿਹੜੇ ਆਪਣੇ ਆਪ ਹੀ ਮਜ਼ਬੂਤ ਔਰ ਵਧੀਆ ਹੋਣੇ ਸ਼ੁਰੂ ਹੋ ਜਾਣਗੇ। ਤੇ ਬਾਕੀ ਇਹ ਤੇਲ ਕਿੱਦਾਂ ਬਣਾਉਣਾ, ਇਹਦਾ ਪ੍ਰੋਸੈਸ ਪੂਰਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ। ਇੱਕ ਵੀਡੀਓ ਮੇਰੀ ਦੋ ਵਜੇ ਆਵੇਗੀ ਉਹ ਸਟਿਚਿੰਗ ਦੇ ਰਿਲੇਟਡ, ਉਹਦੇ ਵਿੱਚ ਵੀ ਆਪਾਂ ਦੱਸਾਂਗੇ। ਜਿਨ੍ਹਾਂ ਨੂੰ ਐਨਕ ਲੱਗ ਚੁੱਕੀ ਆ, ਦੇਖੋ ਵਿਦ ਪ੍ਰੂਫ ਮੈਨੂੰ ਐਨਕ ਲੱਗੀ ਹੋਈ ਸੀਗੀ ਤੇ ਇਹ ਐਨਕ ਮੇਰੀ ਉੱਤਰ ਗਈ ਹੈ, ਕਿਹੜਾ ਪਾਊਡਰ ਮੈਂ ਖਾਧਾ ਸੀਗਾ, ਤੇ ਉਹ ਆਪਾਂ ਸ਼ਾਮ ਨੂੰ ਜਿਹੜੀ ਦੋ ਵਜੇ ਵੀਡੀਓ ਪਾਉਂਦੇ ਹੁੰਦੇ ਆ ਨਾ, ਉਹਦੇ ਵਿੱਚ ਆਪਾਂ ਸਾਰਾ ਕੁਝ ਦੱਸਾਂਗੇ।
ਕੁਛ ਅੱਛਾ ਪਾਉਣ ਲਈ ਨਾ ਆਪਾਂ ਨੂੰ ਮਿਹਨਤ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਮਿਹਨਤ ਨਾਲ ਸਭ ਕੁਛ ਮਿਲਦਾ ਹੈ। ਜਿਵੇਂ ਕਹਿੰਦੇ ਆ ਨਾ, ਕੁਛ ਪਾਉਣ ਤੋਂ ਪਹਿਲਾਂ ਕੁਛ ਖੋਹਣਾ ਪੈਂਦਾ, ਅਤੇ ਆਪਾਂ ਨੂੰ ਕੀ ਖੋਹਣਾ ਪੈਣਾ? ਥੋੜ੍ਹਾ ਜਿਹਾ ਸਮਾਂ, ਥੋੜ੍ਹਾ ਜਿਹਾ ਕਸ਼ਟ ਲੈਣਾ ਪੈਣਾ ਆਪਾਂ ਨੂੰ ਹੈਲਦੀ ਵਾਲ ਰੱਖਣ ਵਾਸਤੇ। ਅਤੇ ਕਿੱਦਾਂ ਤੁਸੀਂ ਹੇਅਰ ਜਿਹੜੇ ਵਧੀਆ ਰੱਖ ਸਕਦੇ ਹੋ, ਤੁਹਾਡੇ ਲੰਬੇ ਹੇਅਰ ਹੋ ਜਾਣਗੇ, ਜਿਹੜੀ ਸਿੱਕਰੀ ਹੁੰਦੀ ਜਿਹਨੂੰ ਫੋੜਾ ਕਹਿੰਦੇ ਆ, ਕਰ ਕਹਿੰਦੇ ਆ, ਉਹ ਸਾਰਾ ਕੁਛ ਠੀਕ ਹੋ ਜਾਏਗਾ ਇਸ ਤੇਲ ਨਾਲ। ਅਤੇ ਇਹਨੂੰ ਕਿੱਦਾਂ ਬਣਾਉਣਾ ਆਪਾਂ, ਉਹਦੇ ਲਈ ਲਿਆ ਹੈ ਕੜੀ ਪੱਤੇ ਲਏ ਆ ਤਾਜ਼ੇ, ਔਰ ਆਪਾਂ ਲਿਆ ਪਿਆਜ਼, ਜਿਹੜੇ ਆਮ ਨੋਰਮਲ ਪਿਆਜ਼ ਹੁੰਦੇ, ਜਿਹੜੇ ਲਾਲ ਕਲਰ ਦੇ ਜ਼ਿਆਦਾ ਹੁੰਦੇ ਆ ਨਾ ਪਿਆਜ਼, ਉਹ ਨਹੀਂ ਤੁਸੀਂ ਲੈਣੇ ਹੈਗੇ, ਜਿਹੜੇ ਵਾਈਟ ਪਿਆਜ਼ ਹੁੰਦੇ ਨੇ ਉਹ ਲੈਣੇ ਆ। ਤੁਸੀਂ ਕਈ ਵਾਰ ਸੁਣਿਆ ਹੋਣਾ ਜਿਹੜੇ ਸ਼ੈਂਪੂ, ਅਨੀਅਨ ਸ਼ੈਂਪੂ ਆਉਂਦੇ ਆ, ਅਨੀਅਨ ਦਾ ਤੇਲ ਆਉਂਦਾ ਹੈ, ਉਹ ਇਸ ਕਰਕੇ ਹੁੰਦਾ ਕਿਉਂਕਿ ਆਪਣੇ ਜਿਹੜੇ ਵਾਲਾਂ 'ਚ ਜਿਹਨੂੰ ਫੋੜਾ ਕਈ ਕਹਿੰਦੇ ਆ, ਕੋਈ ਸਿੱਕਰੀ ਕਹਿੰਦੇ ਆ, ਕੋਈ ਕਰ ਕਹਿੰਦੇ ਆ, ਉਹ ਸਭ ਨੂੰ ਠੀਕ ਕਰਦਾ ਪਿਆਜ਼। ਔਰ ਜਿਹੜੇ ਵਾਲ ਹੈ ਨਾ ਉਹਨਾਂ ਨੂੰ ਨਾ ਸਮੂਥ ਰੱਖਦਾ ਏ, ਜਿਵੇਂ ਆਪਾਂ ਸਿਲਕੀ ਸਿਲਕੀ ਵਾਲ ਹੁੰਦੇ ਆ ਉੱਦਾਂ ਰੱਖਦਾ ਏ। ਅਤੇ ਜਿਹੜੀ ਕੜੀ ਪੱਤਾ ਹੁੰਦਾ ਇਹਦਾ ਤਾਂ ਕੋਈ ਕਹਿਣਾ ਹੀ ਕੋਈ ਨਹੀਂ ਕੁਛ ਹੈ ਨਾ, ਇਹ ਖਾਣ ਵਿੱਚ ਅਤੇ ਸਿਰ 'ਤੇ ਲਗਾਉਣ ਵਿੱਚ ਇਹਦੇ ਇੰਨੇ ਫਾਇਦੇ ਆ, ਇੰਨੇ ਫਾਇਦੇ ਆ ਨਾ, ਇਹਨੂੰ ਲਗਾਉਣਾ, ਇਹਨੂੰ ਖਾਣਾ। ਕੜੀ ਪੱਤੇ ਨੂੰ ਹਮੇਸ਼ਾ ਸਬਜ਼ੀ 'ਚ ਵੀ ਵਰਤਿਆ ਕਰੋ, ਔਰ ਹੋ ਸਕੇ ਤਾਂ ਖਾਲੀ ਪੇਟ ਸਵੇਰੇ ਸਵੇਰੇ ਤਿੰਨ ਚਾਰ ਪੱਤੀਆਂ ਦੀਆਂ ਜ਼ਰੂਰ ਕੋਸੇ ਪਾਣੀ ਨਾਲ ਖਾਇਆ ਕਰੋ, ਫਿਰ ਦੇਖਿਓ ਤੁਹਾਡੇ ਸਰੀਰ ਵਿੱਚ ਅਸਰ ਕਿੰਨਾ ਹੁੰਦਾ ਹੈ। ਅਤੇ ਉਸ ਤੋਂ ਬਾਅਦ ਆਪਾਂ ਲਿਆਏ ਜੀ ਜਿਹੜੀ ਮੇਥੀ ਦੇ ਬੀਜ ਹੁੰਦੇ ਨੇ, ਮੇਥੀ ਦੇ ਬੀਜ ਲੈਣੇ, ਥੋੜ੍ਹੀ ਜਿਹੀ ਆਪਾਂ ਲੈਣੀ ਹੈ ਕਲੌਂਜੀ, ਦੋਨਾਂ ਨੂੰ ਇੱਕੋ ਮਾਤਰਾ ਵਿੱਚ ਲੈ ਕੇ ਕਲੌਂਜੀ ਔਰ ਮੇਥੀ ਦੇ ਬੀਜ ਦੋਨਾਂ ਨੂੰ ਨਾ ਪੀਸ ਲੈਣਾ ਆਪਾਂ ਮਿਕਸੀ ਵਿੱਚ, ਇਹਨਾਂ ਨੂੰ ਦਰਦਰਾ ਜਿਹਾ ਕਰ ਲੈਣਾ, ਪਾਊਡਰ ਜਿਹਾ ਬਣਾ ਲੈਣਾ। ਪਾਊਡਰ ਵੀ ਮਿਲ ਜਾਂਦਾ ਹੈਗਾ ਬਣਿਆ ਬਣਾਇਆ, ਤੁਸੀਂ ਅਗਰ ਚਾਹੋ ਤਾਂ ਉਹ ਵੀ ਮਿਲ ਜਾਂਦਾ ਹੈ, ਪਰ ਜਿਹੜਾ ਘਰ ਦਾ ਪੀਸਿਆ ਹੁੰਦਾ ਉਹਦੀ ਗੱਲ ਹੀ ਵੱਖਰੀ ਹੁੰਦੀ, ਕਿਉਂਕਿ ਉਹ ਓਰੀਜਨਲ ਅਤੇ ਰੀਅਲ ਹੁੰਦਾ ਹੈ। ਅਤੇ ਪਾਊਡਰ ਕਈ ਵਾਰ ਇਹ ਹੁੰਦਾ ਆਪਾਂ ਨੂੰ ਕਈ ਵਾਰ ਸ਼ੱਕ ਜਿਹਾ ਹੁੰਦਾ ਵੀ ਕੋਈ ਮਿਲਾਵਟ ਨਾ ਹੋਵੇ, ਹੈ ਨਾ। ਅਤੇ ਆਹ ਦੇਖੋ ਆਪਾਂ ਇਹਨੂੰ ਦਰਦਰਾ ਜਿਹਾ ਇਸ ਤਰ੍ਹਾਂ ਪੀਸ ਲਿਆ ਏ। ਅਤੇ ਫਿਰ ਆਪਾਂ ਕੀ ਲਿਆ, ਲੋਹੇ ਦੀ ਕੜਾਹੀ ਲਈ ਹੈ। ਲੋਹੇ ਦੀ ਕੜਾਹੀ ਦੇ ਵਿੱਚ ਆਪਾਂ ਪਾ ਲਿਆ ਪਿਆਜ਼ ਅਤੇ ਜਿਹੜਾ ਆਪਾਂ ਉਹ ਪੀਸਿਆ ਹੋਇਆ ਏ ਮੇਥੀ ਅਤੇ ਔਰ ਕਲੌਂਜੀ ਉਹ ਪਾ ਲਈ। ਉਸ ਤੋਂ ਬਾਅਦ ਆਪਾਂ ਪਾ ਲਏ ਨੇ ਕੜ੍ਹੀ ਪੱਤੇ। ਕੜ੍ਹੀ ਪੱਤੇ ਧੋ ਕੇ ਚੰਗੀ ਤਰ੍ਹਾਂ ਮੈਂ ਸੁਕਾ ਲਏ ਸੀਗੇ, ਕੱਪੜੇ ਨਾਲ ਸੋਖਤਾ ਜਿਹਾ ਕਰ ਲਏ ਸੀਗੇ।
ਅਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਕੀ ਚਾਹੀਦਾ ਹੈ, ਜਿਹੜਾ ਤੇਲ ਤੁਸੀਂ ਇਸਤੇਮਾਲ ਕਰਦੇ, ਅਗਰ ਤੁਸੀਂ ਸਰ੍ਹੋਂ ਦਾ ਤੇਲ, ਮਸਟਰਡ ਓਇਲ ਇਸਤੇਮਾਲ ਕਰਦੇ ਹੋ, ਉਹ ਪਾ ਸਕਦੇ ਹੋ। ਅਗਰ ਤੁਸੀਂ ਨਾਰੀਅਲ ਤੇਲ ਵਰਤਦੇ ਹੋ ਤਾਂ ਨਾਰੀਅਲ ਦਾ ਤੇਲ ਵੀ ਇਸਤੇਮਾਲ ਕਰ ਸਕਦੇ ਹੋ। ਅਸੀਂ ਨਾਰੀਅਲ ਦਾ ਤੇਲ ਇੱਥੇ ਇਸਤੇਮਾਲ ਕਰ ਰਹੇ ਹਾਂ ਕਿਉਂਕਿ ਮੈਨੂੰ ਤਾਂ ਸਰ੍ਹੋਂ ਦਾ ਵੀ ਸੁਖਾ ਜਾਂਦਾ, ਜਿਹੜੇ ਬੱਚੇ ਆ ਨਾ ਮੇਰੇ ਉਹ ਜ਼ਿਆਦਾਤਰ ਨਾਰੀਅਲ ਦਾ ਹੀ ਪਸੰਦ ਕਰਦੇ ਨੇ, ਇਸ ਕਰਕੇ ਫਿਰ ਮੈਂ ਨਾਰੀਅਲ ਦਾ ਤੇਲ ਪਾਇਆ। ਤੁਸੀਂ ਦੋਨਾਂ 'ਚੋਂ ਜਿਹੜਾ ਪਾਉਣਾ ਚਾਹੋ ਉਹ ਪਾ ਸਕਦੇ ਹੋ। ਅਤੇ ਆਪਾਂ ਜਿੰਨਾ ਵੀ ਬਣਾਉਣਾ ਹੈ ਉਨੀ ਕੁਆਂਟਿਟੀ ਲੈ ਕੇ ਸਾਰੇ ਸਮਾਨ ਨੂੰ ਆਪਾਂ ਇੱਦਾਂ ਕਰਕੇ ਢੱਕ ਕੇ ਗੈਸ ਕਰ ਦੇਣਾ ਔਨ। ਗੈਸ ਜ਼ਿਆਦਾ ਮਤਲਬ ਕਿ ਤੇਜ਼ ਨਹੀਂ ਕਰਨਾ ਹੈਗਾ, ਥੋੜ੍ਹਾ ਸਲੋਅ ਰੱਖਣਾ। ਆਹ ਦੇਖੋ ਡੱਬੀਆਂ ਜਿੰਨੀਆਂ ਮੈਂ ਕਿਉਂਕਿ ਵੱਧ ਬਣਾ ਕੇ ਰੱਖ ਲਿਆ, ਇਹ ਘੜੀ ਘੜੀ ਮੇਰੇ ਕੋਲ ਨਹੀਂ ਬਣਦਾ ਹੈਗਾ। ਅਤੇ ਮੈਂ ਕਾਫੀ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਨਾ, ਕਾਫੀ ਸਮੱਸਿਆ ਲੋਕਾਂ ਨੂੰ ਹੈਗੀ ਵਾਲਾਂ ਦੀ, ਕਈਆਂ ਨੂੰ ਕਲਰ ਸੂਟ ਨਹੀਂ ਕਰਦੇ ਹੈਗੇ, ਜਿਨ੍ਹਾਂ ਦੇ ਹੇਅਰ ਜਿਹੜੇ ਆ ਨਾ ਉਹ ਗ੍ਰੇ ਗ੍ਰੇ ਹੋਣਾ ਸ਼ੁਰੂ ਹੋ ਗਏ ਨੇ, ਉਹਨਾਂ ਨੂੰ ਕਲਰ ਸੂਟ ਨਹੀਂ ਕਰਦਾ ਹੈਗਾ। ਅਤੇ ਕੱਲ੍ਹ ਇੱਕ ਮੈਂ ਕਮੈਂਟ ਵੀ ਮੈਨੂੰ ਆਇਆ ਸੀਗਾ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਜਿਹੜੀ ਰੈਮਡੀ ਹੈ ਇਹ ਸ਼ੇਅਰ ਕਰ ਦਿੰਦੇ ਹਾਂ, ਹੈ ਨਾ। ਅਤੇ ਇਹ ਤੁਸੀਂ ਕੀ ਕਰਨਾ, ਜਦੋਂ ਹੌਲੀ ਹੌਲੀ ਲਗਾਉਣਾ ਤੁਸੀਂ ਸ਼ੁਰੂ ਕਰ ਦੋਗੇ ਨਾ, ਤੁਹਾਡੇ ਜਿਹੜੇ ਅੱਗੇ ਵਾਲ ਜਿਹੜੇ ਹੋਏ ਨੇ ਵਾਲ ਉਹ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਜਿਹੜੇ ਯਾਨੀ ਕਿ ਫਿਰ ਜਿਹੜੇ ਵਾਲ ਆਉਣ ਵਾਲੇ ਹੋਣਗੇ ਨਾ ਉਹ ਜਿਹੜੇ ਉੱਥੇ ਹੀ ਰੁਕ ਜਾਣਗੇ। ਅਤੇ ਜਾਣੀ ਕਿ ਆਪਾਂ ਨੂੰ ਕਈ ਵਾਰ ਹੁੰਦਾ ਨਾ ਆਪਣੀ ਉਮਰ ਤੋਂ ਪਹਿਲਾਂ ਹੀ ਵਾਈਟ ਵਾਲ ਹੋ ਜਾਂਦੇ ਨੇ, ਫਿਰ ਅੱਛੇ ਜਿਹੇ ਨਹੀਂ ਲੱਗਦੇ ਹੈਗੇ, ਅਤੇ ਉੱਥੇ ਹੀ ਰੁਕ ਜਾਣਗੇ ਅਤੇ ਵਾਲ ਹੈਲਦੀ ਹੋ ਜਾਣਗੇ, ਬਿਲਕੁਲ ਝੜਨਗੇ ਨਹੀਂ, ਦੋ ਮੂੰਹੀ ਨਹੀਂ ਹੋਣਗੇ, ਲੰਬੇ ਵੀ ਹੋ ਜਾਣਗੇ, ਬਹੁਤ ਸਮੂਥ ਵਾਲ ਹੋ ਜਾਣਗੇ, ਬਹੁਤ ਹੀ ਵਧੀਆ। ਰਿਬੋਂਡਿੰਗ ਕਰਵਾਉਣ ਦੀ ਵੀ ਜ਼ਰੂਰਤ ਨਹੀਂ। ਅਤੇ ਫਿਰ ਤੁਸੀਂ ਐਡ ਕਰਨਾ ਹੈ ਅਰੰਡੀ ਦਾ ਤੇਲ, ਚਾਹੇ ਤੁਸੀਂ ਇੱਥੇ ਬਦਾਮਾਂ ਦਾ ਤੇਲ ਲੈ ਲਓ, ਹੈ ਨਾ, ਦੋਨਾਂ ਵਿੱਚ ਕੋਈ ਵੀ ਤੇਲ ਲੈ ਕੇ ਥੋੜ੍ਹਾ ਜਿਹਾ ਉਹ ਜ਼ਰੂਰ ਮਿਕਸ ਕਰਿਓ। ਅਰੰਡੀ ਦਾ ਤੇਲ ਵੀ ਬਹੁਤ ਵਧੀਆ ਹੁੰਦਾ ਅਤੇ ਬਦਾਮਾਂ ਦਾ ਤੇਲ ਜਿਹੜਾ ਉਹ ਤੁਹਾਨੂੰ ਉਹ ਵੀ ਪਤਾ ਕਿ ਕਿੰਨਾ ਵਧੀਆ ਹੁੰਦਾ ਅਤੇ ਹੈਲਥ ਵਾਸਤੇ ਆਪਣੇ ਬਹੁਤ ਹੀ ਵਧੀਆ ਮਤਲਬ ਕਿ ਹੁੰਦਾ, ਸਕਿੰਨ ਲਈ ਵੀ ਮਸਾਜ ਵੀ ਕਰਨੀ ਚਾਹੀਦੀ, ਚਿਹਰੇ ਲਈ ਵੀ ਬਹੁਤ ਵਧੀਆ ਹੁੰਦਾ ਹੈ ਬਦਾਮਾਂ ਦਾ ਤੇਲ। ਤੁਸੀਂ ਦੋਨਾਂ ਵਿੱਚ ਕੋਈ ਵੀ ਤੇਲ ਥੋੜ੍ਹਾ ਜਿਹਾ ਵਿੱਚ ਜ਼ਰੂਰ ਪਾਇਓ ਜੇ। ਅਤੇ ਇਹ ਦੇਖੋ ਕਾਫੀ ਦੇਰ ਪਕਾਉਣ ਤੋਂ ਬਾਅਦ ਇਹ ਇੱਦਾਂ ਕੁਛ ਹੋ ਜਾਂਦਾ ਹੈ, ਕਿਉਂਕਿ ਜਿਹੜਾ ਇਹਦਾ ਤੇਲ ਹੋ ਜਾਂਦਾ ਉਹ ਅਲੱਗ ਹੋ ਜਾਂਦਾ, ਜਿਹੜੇ ਪਿਆਜ਼ ਪਿਊਜ਼ ਹੋ ਜਾਂਦੇ ਨੇ ਉਹ ਅਲੱਗ ਹੋ ਜਾਂਦੇ ਨੇ। ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ ਹੈ, ਛੰਨੀ ਨਾਲ ਛਾਣ ਲੈਣਾ। ਹਾਂਜੀ, ਤੁਸੀਂ ਜ਼ਿਆਦਾ ਪਕਾਉਣਾ, ਇਹ ਨਹੀਂ ਹੋਵੇ ਕਿ ਵਿੱਚ ਪਾਣੀ ਰਹਿ ਜੇ ਪਿਆਜ਼ਾਂ ਦਾ, ਪਕਾ ਪਕਾ ਕੇ ਇੱਦਾਂ ਹੋ ਜੇ ਕਿ ਤੇਲ ਅਲੱਗ ਰਹਿ ਜਾਵੇ, ਪਿਆਜ਼ ਅਲੱਗ ਹੋ ਜਾਣ। ਅਤੇ ਇਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਇਹਨੂੰ ਛੰਨੀ ਨਾਲ ਛਾਣ ਲੈਣਾ। ਤੇਲ ਹੋ ਗਿਆ ਆਪਣਾ ਰੈਡੀ। ਅਤੇ ਤੁਸੀਂ ਤਿੰਨ ਦੋ ਤਿੰਨ ਮਹੀਨਿਆਂ ਦਾ ਇਕੱਠਾ ਸਟੋਰ ਕਰਕੇ ਵੀ ਰੱਖ ਸਕਦੇ ਹੋ। ਅਤੇ ਆਹ ਦੇਖੋ ਇੱਦਾਂ ਆਪਾਂ ਕੱਪੜੇ 'ਚ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ, ਮਤਲਬ ਕਿ ਕੱਪੜੇ ਨਾਲ ਚੰਗੀ ਤਰ੍ਹਾਂ ਸਾਰਾ ਹੀ ਕੱਢ ਲੈਣਾ, ਜਿੰਨਾ ਆਪਣਾ ਛੰਨੀ ਨਾਲ ਛਾਣ ਹੋ ਗਿਆ ਉਹਦੇ ਨਾਲ ਛਾਣ ਲਿਆ। ਕੱਪੜੇ ਨਾਲ ਇੱਦਾਂ ਆਪਾਂ ਮਤਲਬ ਕਿ ਨਿਚੋੜ ਲੈਣਾ ਸਾਰਾ ਸਾਰਾ ਹੀ ਨਿਚੋੜ ਕੇ ਅਤੇ ਬਹੁਤ ਵਧੀਆ ਇਹ ਮਤਲਬ ਕਿ ਜਿਹੜਾ ਤੇਲ ਸਾਡਾ ਬਣ ਕੇ ਹੋ ਗਿਆ ਰੈਡੀ ਹੈ। ਦੇਖੋ, ਪਰ ਇਹਨੂੰ ਇਹ ਹੈਗਾ ਏ ਸਟੋਰ ਆਪਾਂ ਕੰਚ ਦੇ ਕਿਸੇ ਬਰਤਨ ਵਿੱਚ ਹੀ ਇਹਨੂੰ ਸਟੋਰ ਕਰ ਸਕਦੇ ਹਾਂ, ਜਿਵੇਂ ਕੰਚ ਦੀ ਕੋਈ ਬੋਟਲ ਹੋ ਗਈ, ਜਿਵੇਂ ਮੰਨ ਲਓ ਆਪਾਂ ਹਨੀ ਦੀਆਂ ਬੋਤਲਾਂ ਲੈ ਕੇ ਆਉਂਦੇ ਹਾਂ ਜਾਂ ਮਤਲਬ ਕਿ ਜੈਮ ਦੀਆਂ ਬੋਤਲਾਂ ਹੁੰਦੀਆਂ ਨੇ, ਕੱਚ ਦੀ ਬੋਤਲ ਵਿੱਚ ਇਹਨੂੰ ਸਟੋਰ ਕਰਕੇ ਤੁਸੀਂ ਕਾਫੀ ਦੇਰ ਰੱਖ ਸਕਦੇ ਹੋ। ਅਤੇ ਇਹਦੀ ਤੁਸੀਂ ਮਸਾਜ ਕਰਨੀ ਸ਼ੁਰੂ ਕਰ ਦਿਓ। ਰੋਜ਼ਾਨਾ ਮਸਾਜ ਕਰਕੇ ਅਤੇ ਇਹਨੂੰ ਤੁਸੀਂ ਸਿਰ ਵੋਸ਼ ਕਰਿਆ ਕਰੋ। ਰੋਜ਼ਾਨਾ ਨਹੀਂ ਕਰ ਸਕਦੇ ਤਾਂ ਜਦੋਂ ਵੀ ਆਪਾਂ ਜਾਣੀ ਕਿ ਹਫ਼ਤੇ 'ਚ ਇੱਕ ਦੋ ਵਾਰੀ ਆਪਾਂ ਸਿਰ ਵੋਸ਼ ਕਰਦੇ ਹਾਂ ਨਾ, ਅਤੇ ਮਸਾਜ ਕਰ ਲਓ, ਮਸਾਜ ਕਰਨ ਤੋਂ ਬਾਅਦ ਸਿਰ ਵੋਸ਼ ਕਰਿਆ ਕਰੋ। ਫਿਰ ਦੇਖਿਓ ਦਿਨੋਂ ਦਿਨ ਤੁਹਾਡੇ ਜਿਹੜੇ ਹੇਅਰ ਨੇ ਨਾ ਕਿੰਨੇ ਸੋਹਣੇ ਸ਼ੁਰੂ ਹੋ ਜਾ ਹੋਣੇ ਸ਼ੁਰੂ ਹੋ ਜਾਣੇ ਨੇ, ਕਿੰਨੇ ਵਧੀਆ ਸ਼ੁਰੂ ਹੋ ਜਾਣੇ ਨੇ ਹੋਣੇ ਕਿ ਤੁਸੀਂ ਆਪਣੇ ਆਪ ਹੀ ਤੁਹਾਨੂੰ ਜਿਹੜਾ ਇਹਦੇ ਵਿੱਚ ਨਾ ਸਾਰਾ ਮਤਲਬ ਕਿ ਡਿਫਰੈਂਟ ਜਿਹਾ ਨਜ਼ਰ ਆਉਣ ਲੱਗ ਜਾਏਗਾ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਦੋ ਵਜੇ ਵਾਲੀ ਵੀਡੀਓ ਵੀ ਤੁਸੀਂ ਪੂਰੀ ਜ਼ਰੂਰ ਦੇਖਣਾ, ਉਹਦੇ ਵਿੱਚ ਬਹੁਤ ਵਧੀਆ ਰੈਮਡੀ ਦੱਸੀ।